ਮੋਹਾਲੀ ਦੇ ਬਲੌਂਗੀ ਵਿੱਚ ਕੇਂਦਰ ਦੀ ਮੋਦੀ ਸਰਕਾਰ ਦੀ ਗਾਰੰਟੀ ਵਾਲੀ ਵਿਕਸਤ ਭਾਰਤ ਸੰਕਲਪ ਯਾਤਰਾ ਦਾ ਸਵਾਗਤ ਕਰਨ ਦੇ ਲਈ ਕੇਂਦਰੀ ਮੰਤਰੀ ਗਜੇਂਦਰ ਸ਼ੇਖਾਵਤ ਤੇ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਪਹੁੰਚੇ। ਇਸ ਮੌਕੇ ਸੁਨੀਲ ਜਾਖੜ ਨੇ ਸਬਕਾ ਸਾਥ ਸਬਕਾ ਵਿਕਾਸ ਦਾ ਨਾਅਰਾ ਦਿੱਤਾ। ਇਸ ਮੌਕੇ ਜਦ ਮੀਡੀਆ ਨੇ ਭਾਜਪਾ ਪ੍ਰਧਾਨ ਸੁਨੀਲ ਜਾਖੜ ਅਤੇ ਦਿੱਗਜ ਲੀਡਰ ਗਜੇਂਦਰ ਸ਼ੇਖਾਵਤ ਨੂੰ 28 ਦਸੰਬਰ ਨੂੰ ਹੋਣ ਵਾਲੀ ਪੰਜਾਬ ਤੇ ਹਰਿਆਣਾ ਦੀ SYL ਦੇ ਮੁੱਦੇ ਦੀ ਮੀਟਿੰਗ ਬਾਰੇ ਪੁੱਛਿਆ ਤਾਂ ਦੋਵੇਂ ਹੀ ਲੀਡਰ ਇਸ ਮੁੱਦੇ ਤੇ ਟਾਲ ਮਟੋਲ ਕਰਦੇ ਦਿਖਾਈ ਦਿੱਤੇ। ਐਨਾ ਹੀ ਨਹੀਂ, ਅਕਾਲੀ ਦਲ ਦਾ ਭਾਜਪਾ ਦੇ ਨਾਲ ਗੱਠਜੋੜ ਹੋਣ ਦੀਆਂ ਜੋ ਕਿਆਸ ਅਰਾਈਆਂ ਤੇ ਖਬਰਾਂ ਸਾਹਮਣੇ ਆ ਰਹੀਆਂ ਨੇ, ਜਦੋਂ ਇਸ ਬਾਰੇ ਵੀ ਸਵਾਲ ਕੀਤਾ ਗਿਆ ਤਾਂ ਕੇਂਦਰੀ ਮੰਤਰੀ ਗਜੇਂਦਰ ਸ਼ੇਖਾਵਤ ਇਸ ਮੁੱਦੇ ਤੇ ਕਿਵੇਂ ਭੱਜਦੇ ਨਜ਼ਰ ਆਏ, ਤੁਸੀਂ ਖੁਦ ਹੀ ਵੇਖ ਲਓ।
बोन ऑफ कंटेंशन है ये मुद्दा।
मुझे लगता है कि जो विषय न्यायालय में विचाराधीन हो और न्यायालय के आदेश के आधार पर जो बैठक हम कर रहे हैं उस पर इस तरह से टिप्पणी करना समीचीन नहीं होगा। पहले भी न्यायालय के आदेश के पर हमने कई बार इस बात का प्रयास किया है कि किसी तरह का कंसेंसस बिल्ड हो। एक बार फिर हम प्रयास करेंगे, साथ में बैठ करके चर्चा करेंगे, कोई मार्ग निकलता है तो उस मार्ग पर काम करेंगे, अन्यथा न्यायालय के विवेक और न्यायालय के आदेश के अनुरूप कार्य करेंगे।
ਇਸ ਦੌਰਾਨ ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਕਾਂਗਰਸ ਤੇ ਖੂਬ ਵਰੇ।
ਹੁਣ ਫੇਰ ਇਸੇ ਗੱਲ ਤੇ ਆ ਗਏ। ਦੇਖੋ, ਮੇਰੀ ਬੇਨਤੀ ਹੈ ਨਾ, ਮੈਂ ਸਮਝਦਾ ਬਹੁਤ ਹੀ ਘਟੀਆ ਸੋਚ ਦੇ ਜਿਹੜੇ ਖਾਸ ਤੌਰ ਤੇ ਪੰਜਾਬ ਵਾਲੇ ਕਾਂਗਰਸ ਦੇ ਜਿਹੜੇ ਲੀਡਰ ਹੈ, ਉਹ ਪੰਜਾਬ ਨੂੰ ਬਖਸ਼ਣ ਸਭ। ਤੁਸੀਂ ਕਿਸੇ ਨੇ ਮੁੱਖ ਮੰਤਰੀ ਬਣਨਾ ਹੈ, ਨਹੀਂ ਬਣਨਾ ਹੈ, ਪਰ ਆਹ ਜਿਹੜਾ ਨਫ਼ਰਤ ਦੇ ਬੀਜ ਨਾ ਬੋ। ਇੱਥੇ ਸਾਰਿਆਂ ਦਾ ਭਾਈਚਾਰਕ ਸਾਂਝ ਹੈ ਪੰਜਾਬ ਦੀ। ਪੰਜਾਬ ਜਾਣਾ ਇਸੇ ਕਰਕੇ ਜਾਂਦਾ ਹੈ। ਪੰਜਾਬ ਦਾ ਦਿਲ ਵੱਡੇ ਜਿਗਰੇ ਵਾਲੇ ਵੀ ਹੈ, ਵੱਡੇ ਛਾਤੀਆਂ ਵਾਲੇ ਵੀ ਹੈ। ਆਹ ਛੋਟੀ ਸੋਚ ਵਾਲੇ ਲੀਡਰ ਪਤਾ ਨਹੀਂ ਕਿੱਥੋਂ ਪੈਦਾ ਹੋਏ ਹੈ। ਤੇ ਸਭ ਤੋਂ ਵੱਡੀ ਮੈਂ ਸਮਝਦਾ ਵੀ ਪੰਜਾਬ ਦੀ ਜਨਤਾ ਦੇ ਨਾਲ ਮਜ਼ਾਕ ਆ ਹੋ ਰਿਹਾ ਹੈ ਵੀ ਕੱਲ੍ਹ ਕਾਂਗਰਸ ਦੇ ਸਾਰੇ ਲੀਡਰ ਇਸ ਗੱਲ ਨੂੰ ਇਕੱਠੇ ਹੋਏ ਵੀ ਇੱਥੇ ਹਿੰਦੂਆਂ ਨੂੰ ਉਹਨਾਂ ਦਾ ਬਣਦਾ ਸਤਿਕਾਰ ਮਿਲੂਗਾ, ਬਣਦਾ ਉਹਨਾਂ ਨੂੰ ਹਿੱਸਾ ਮਿਲੂਗਾ। ਸਭ ਭਰੋਸਾ ਦੇਣ ਵਾਲੇ ਕੌਣ ਸੀਗੇ?
ਸ਼ੇਖਾਵਤ ਨੇ ਇਸ ਦਾ ਜਵਾਬ ਦਿੰਦੇ ਹੋਏ ਕਿਹਾ ਕਿ ਇਹ ਘਟਨਾ ਮੰਦਭਾਗੀ ਹੈ ਤੇ ਉਹ ਇਸ ਦੀ ਨਿੰਦਾ ਕਰਦੇ ਨੇ। ਹਾਲਾਂਕਿ ਉਹਨਾਂ ਇਹ ਕਿਹਾ ਕਿ ਜੋ ਲੋਕ ਇਸ ਘਟਨਾ ਤੇ ਸਵਾਲ ਚੁੱਕ ਰਹੇ ਨੇ, ਭਾਵ ਕਿ ਉਹਨਾਂ ਨੇ ਵਿਰੋਧੀਆਂ ਨੂੰ ਨਿਸ਼ਾਨੇ ਤੇ ਲਿਆ ਅਤੇ ਕਿਹਾ ਕਿ ਜਿਨ੍ਹਾਂ ਸਰਕਾਰਾਂ ਦੇ ਸਮੇਂ ਅਜਿਹੀਆਂ ਘਟਨਾਵਾਂ ਹੁੰਦੀਆਂ ਰਹੀਆਂ ਨੇ, ਉਹ ਲੋਕ ਅੱਜ ਸਵਾਲ ਚੁੱਕਦੇ ਚੰਗੇ ਨਹੀਂ ਲੱਗਦੇ।